ਪੰਜਾਬੀਓ, ਤੁਸੀਂ ਉਲਾਂਭੇ ਦਿੰਦੇ ਹੁੰਦੇ ਹੋ ਵੀ ਪੰਜਾਬੀ ਕੰਮ ਕਰਕੇ ਨਹੀਂ ਰਾਜੀ, ਪਰ ਬਾਈ ਇੱਕ ਉਲਾਂਭਾ ਤੁਹਾਨੂੰ ਮੇਰਾ ਵੀ ਆ, ਤੁਸੀਂ ਪੰਜਾਬੀ ਬੰਦਿਆਂ ਕੋਲੇ ਜਾ ਕੇ ਰਾਜੀ ਨਹੀਂ ਹੈਗੇ। ਜੇ ਕੋਈ ਪੰਜਾਬੀ ਭਰਾ ਆਪਣਾ ਕੰਮ ਸ਼ੁਰੂ ਕਰਦਾ ਹੈਗਾ, ਤੁਸੀਂ ਉਹਨਾਂ ਕੋਲੇ ਜਾਣ ਤੋਂ ਪਤਾ ਨਹੀਂ ਕਿਉਂ ਸੰਗ ਜੀ ਮੰਨਦੇ ਹੋਗੇ। ਆਹ ਭਰਾ ਆਪਣਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਆ ਬਾਈ?
ਪਿੰਡ ਮੰਗਵਾਲ ਜੀ ਵੀਰੇ ਆਪਣਾ।
ਮੰਗਵਾਲ ਤੇ ਸੰਗਰੂਰ ਬਾਈ ਰੇਹੜੀ ਲਾਉਂਦਾ ਹੈਗਾ। ਐਡਰੈਸ ਦੱਸੀ ਇੱਕ ਵਾਰ ਬਾਈ।
ਵੀਰੇ ਨਾਨਕਣਾ ਚੌਂਕ ਤੋਂ ਜਦੋਂ ਆਪਾਂ ਨਾਭਾ ਗੇਟ ਵੱਲ ਜਾਂਦੇ ਨਾ, ਮਾਤਾ ਚਿੰਤਪੁਰਨੀ ਦਾ ਮੰਦਿਰ ਦੇ ਆਪੋਜ਼ਿਟ ਸਾਈਡ ਲੱਗਦੀ ਆਪਣੀ ਰੇਹੜੀ।
ਅੱਛਾ, ਇੱਧਰ ਆ ਗਿਆ ਮੰਦਿਰ ਬਾਈ। ਮੰਦਿਰ ਕਿੱਥੇ ਹੈਗਾ?
ਉਧਰਲੀ ਸਾਈਡ ਵੀਰੇ।
ਉਹ ਸਾਹਮਣੇ ਮੰਦਿਰ ਆ ਗਿਆ ਬਾਈ। ਤੇ ਇੱਧਰ ਆ ਬਾਈ ਦੀ ਰੇਹੜੀ ਆ ਗਈ। ਬਾਈ ਜਿਹੜੇ ਭਈਏ ਵੀ ਬਣਾਉਂਦੇ ਆ ਸਮਾਨ ਤਾਂ ਨਾ, ਪਰ ਉਹਨਾਂ ਨਾਲੋਂ ਤੂੰ ਕਹਿਣਾ ਫਰਕ ਆ, ਕੀ ਫਰਕ ਹੈਗਾ?
ਬਈ ਆਪਣਾ ਇਹ ਫਰਕ ਹੈਗਾ ਵੀ ਹਨਾ, ਡਿਸਪੋਜ਼ਲ ਸਾਰਾ ਵਰਤਦੇ ਆ। ਤੇ ਦੂਸਰੀ ਗੱਲ ਇਹ, ਹਾਂਜੀ ਹਾਂਜੀ
ਅੱਛਾ, ਸਾਰਾ ਡਿਸਪੋਜ਼ਲ ਸਮਾਨ ਹੀ ਵਰਤਦੇ ਹੋਗੇ ਵੀ ਉਹ ਮੈਂ ਇੱਕ ਬਾਲਟੀ 'ਚ ਪਾਣੀ 'ਚ ਧਰਿਆ ਉਸੇ 'ਚ ਧੋ ਕੇ ਫੜਾ ਦਿੰਦੇ ਨੇ, ਉਹ ਚੀਜ਼ ਨਹੀਂ ਹੈਗੀ।
ਹਾਂਜੀ। ਨਹੀਂ ਜੀ ਨਹੀਂ, ਬਿਲਕੁਲ।
ਆਹ ਵੇਖ ਲਓ ਬਾਈ, ਤੁਸੀਂ ਜੂਠ ਖਾਂਦੇ ਹੋ, ਪਰ ਬਾਈ ਸਾਰਾ ਸਮਾਨ ਹੀ ਡਿਸਪੋਜ਼ਲ ਵਰਤਦਾ ਹੈਗਾ।
ਤੇ ਦੂਸਰੀ ਗੱਲ ਇਹ ਹੈ ਵੀਰੇ, ਆਪਾਂ ਨਾ ਐਵੇਂ ਮਤਲਬ ਵੀਰੇ ਇਹ ਲਿਫਾਫੇ ਬਰਫ਼ ਬੰਨ ਕੇ ਰੱਖੀ ਦੀ ਹੈਗੀ, ਮਤਲਬ ਪਾਣੀ ਨਹੀਂ ਜਾਂਦਾ।
ਇਹ ਕੀ ਲਿਫਾਫਾ ਇਹਦਾ ਰੱਖਿਆ ਵਿੱਚ? ਅੱਛਾ, ਵੀ ਸਿੱਧੀ ਨਹੀਂ ਬਰਫ਼ ਪਾਉਂਦਾ ਹੈਗਾ, ਲਿਫਾਫੇ 'ਚ ਬੰਨ੍ਹ ਕੇ ਪਾਉਣਾ ਠੰਡਾ ਰੱਖਣ ਵਾਸਤੇ।
ਹਾਂਜੀ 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 ਵੀਰੇ, ਇਹ ਦਹੀਂ 'ਚ ਵੀ ਐਵੇਂ ਹੁੰਦਾ ਵੀਰੇ। ਹਾਂਜੀ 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 ਹਾਂਜੀ।
ਅੱਛਾ, ਇਦਾਂ ਹੀ ਦਹੀਂ 'ਚ ਬਰਫ਼ ਪਾਉਣਾ। ਫਿਰ ਦਹੀਂ ਕਿਹੜੀ ਵਰਤਦੇ ਹੋਗੇ?
ਦਹੀਂ ਵੇਰਕਾ ਦੀ ਵਰਤਦੇ ਆ ਵੀਰੇ ਆਪਾਂ ਸਾਰੀ।
ਤੇ ਇੱਕ ਆਹ ਤੇਰਾ ਘਿਓ ਵੀ ਬਹੁਤ ਸਫਾਈ ਵਾਲਾ ਲੱਗਿਆ ਬਈ ਯਾਰ।
ਹਾਂਜੀ, ਡੇਲੀ ਚੇਂਜ ਹੁੰਦਾ ਵੀਰੇ ਇਹ ਆਪਣਾ ਘਿਓ।
ਆਹ ਵੇਖੋ ਬਾਈ, ਪਾਣੀ ਵਰਗਾ ਘਿਓ ਆ ਬਿਲਕੁਲ, ਨਹੀਂ ਐਵੇਂ ਕਾਲਾ ਜਿਹਾ ਘਿਓ ਹੁੰਦਾ ਨਾ।
ਹਾਂਜੀ ਹਾਂਜੀ ਵੀਰੇ, ਡੇਲੀ ਚੇਂਜ ਹੁੰਦਾ ਵੀਰੇ ਆਪਣਾ।
ਡੇਲੀ ਚੇਂਜ ਕਰਦੇ ਹੋਗੇ? ਤੇ ਅੱਗੇ ਆ ਗਿਆ ਸਮਾਨ ਆਪਣਾ, ਭੱਲੇ ਭੁੱਲੇ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਕੀ ਰੇਟ ਲਾਤੀ ਇਹ ਟਿੱਕੀ ਦੀ ਪਲੇਟ?
ਵੀਰੇ 35 ਰੁਪਏ ਨੂੰ ਵੇਚਦੇ ਆਪਾਂ।
35 ਰੁਪਏ। ਤੇ ਦਹੀਂ ਭੱਲਿਆਂ ਦੀ ਪਲੇਟ 40 ਰੁਪਏ।
ਹਾਂਜੀ ਹਾਂਜੀ। 40 ਰੁਪਏ ਜੀ।
ਤੇ ਇਹ ਗੋਲ ਗੱਪੇ ਫਿਰ ਦੱਸਦੇ ਕਿੰਨੇ ਆ?
10 ਦੇ ਤਿੰਨ ਹੁੰਦੇ ਜੀ ਆਪਣੇ ਕੋਲ।
10 ਦੇ 3। ਬਾਈ ਜੇ ਤੁਹਾਨੂੰ ਐਡਰੈਸ ਨਾ ਵੀ ਪਤਾ ਲੱਗੇ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈਗਾ, ਇੱਕ ਵਾਰ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਬਾਈ ਤੋਂ ਫੋਨ ਕਰਕੇ ਵੀ ਐਡਰੈਸ ਪੁੱਛ ਸਕਦੇ ਹੋਗੇ। ਸੋ ਭਰਾਵੋ, ਕੋਈ ਵੀ ਆਪਣਾ ਪੰਜਾਬੀ ਭਰਾ ਕੰਮ ਸ਼ੁਰੂ ਕਰਦਾ ਤਾਂ ਜ਼ਰੂਰ ਸਪੋਰਟ ਕਰਿਆ ਕਰੋ, ਨਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਧਰ ਤਾਂ ਆ ਗਿਆ ਬਾਈ, ਕਿਹੜਾ ਪਾਰਕ ਆ ਗਿਆ? BSNL park.
BSNL park.
ਤੇ ਇੱਧਰ ਆ ਗਿਆ ਨਾਨਕੀਆਣਾ ਚੌਕ, ਤੇ ਆ ਗਿਆ ਮਾਤਾ ਚਿੰਤਪੁਰਨੀ ਮੰਦਿਰ। ਇਹਦੇ ਸਾਹਮਣੇ ਬਿਲਕੁਲ ਆਪੋਜ਼ਿਟ ਰੇਹੜੀ ਲੱਗਦੀ ਆ ਬਾਈ ਦੀ। ਆਹ ਵੇਖ ਲਓ, ਆਹ ਛਤਰੀ ਜੀ ਰੱਖੀ ਹੋਈ ਆ ਉੱਪਰ। ਸੋ ਜੇ ਸੰਗਰੂਰ ਨਾਲ ਸੰਬੰਧਿਤ ਹੋ, ਸੰਗਰੂਰ ਕਦੇ ਆਏ ਤਾਂ ਬਾਈ ਲਵੇ ਜ਼ਰੂਰ ਹਨਾ ਆ ਕੇ ਜਾਇਓ। ਬਾਕੀ ਜਿਹੜੇ ਜਿਹੜੇ ਦੋਸਤ ਤੁਹਾਡੇ ਸੰਗਰੂਰ ਤੋਂ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਜਿਹੜੇ ਇੰਸਟਾ ਤੇ ਨੇ ਉਹਨਾਂ ਨੂੰ ਸੈਂਡ ਕਰ ਦਿਓ। ਤੇ ਆਹ ਇੱਕ ਵਾਰ ਫੇਰ ਤੁਹਾਨੂੰ ਕੁਆਲਿਟੀ ਵਿਖਾਉਣੇ ਆ, ਨਾ ਕੋਈ ਮੱਖੀ ਨਾ ਮੱਛਰ, ਸਫਾਈ ਬਹੁਤ ਜ਼ਿਆਦਾ ਆ ਤੇ ਸਾਰਾ ਸਮਾਨ ਹੀ ਡਿਸਪੋਜ਼ਲ ਵਰਤਦੇ ਆ। ਮੇਨ ਗੱਲ ਤਾਂ ਬਾਈ ਸਮਾਨ ਦੀ ਹੁੰਦੀ ਆ ਨਾ, ਨਹੀਂ ਉਹੀ ਇੱਕ ਬਾਲਟੀ ਧੋਤਾ ਬਸ ਉਹਦੀ ਖਾ ਲਿਆ, ਇਹ ਗੱਲਾਂ ਗਲਤ ਹੁੰਦੀਆਂ ਨੇ।
ਹਾਂਜੀ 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 ਵੀਰੇ।
ਤੇ ਬਾਈ ਵਧੀਆ ਕੁਆਲਿਟੀ ਦੇਂਗੇ ਜੇ ਕੋਈ ਆਊਗਾ? ਕਿੰਨਾ ਗਾਹਕ ਪੈ ਜਾਂਦਾ ਹੁਣ?
ਬਈ ਜਿੰਨੇ ਵੀ ਗਾਹਕ ਨੇ ਥੋੜੇ ਬਹੁਤੇ ਹੈਗੇ ਨੇ, ਰਿਪੀਟ ਆ ਰਹੇ ਨੇ ਆਪਣੇ ਕੋਲ।
ਅੱਛਾ, ਵੀ ਹੈ ਥੋੜੇ ਨੇ ਪਰ ਜਿਹੜੇ ਹੈਗੇ ਨੇ ਰਿਪੀਟ ਹੀ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਤੇਰੀ ਕੁਆਲਿਟੀ ਆ ਉਹ ਤਾਂ ਆਉਂਦੇ ਨੇ ਹਨਾ, ਪਰ ਲੋਕਾਂ ਤੱਕ ਹਾਲੇ ਤੂੰ ਪਹੁੰਚਿਆ ਨਹੀਂ ਹੈਗਾ, ਪਹੁੰਚ ਜਾਏਗਾ ਹੌਲੀ ਹੌਲੀ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਬੇਨਤੀ ਕਰਦੇ ਹਾਂ ਵੀਡੀਓ ਦੇ ਤੇ ਆਪਾਂ ਬੇਨਤੀ ਕਰਦੇ ਹਾਂ ਬਾਈ ਵੀਡੀਓ ਵੇਖਣ ਵਾਲਿਆਂ ਨੂੰ ਕੀ ਬੇਨਤੀ ਕਰਨੀ ਚਾਹੇਗਾ?
ਵੀਰੇ ਇੱਕ ਵਾਰ ਆਪਣੇ ਲਵੇ ਜ਼ਰੂਰ ਆਓ, ਜੇ ਮਤਲਬ ਇੱਕ ਵਾਰ ਨਾ ਆਪਣੀ ਵੀਡੀਓ ਸ਼ੇਅਰ ਕਰ ਦਿਓ, ਅਗਰ ਚੀਜ਼ ਵਧੀਆ ਲੱਗੀ ਤਾਂ ਦੁਬਾਰਾ ਆਇਓ।
ਹੂੰ ਬਾਈ ਠੀਕ ਆ, ਜੇ ਬਾਈ ਕਹਿੰਦਾ ਨਾ ਸਵਾਦ ਲੱਗੀ ਚੀਜ਼ ਵਗਾ ਕੇ ਸੜਕ ਤੇ ਮਾਰਿਓ, ਕੋਈ ਪੈਸਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।